ਸਾਡਾ ਜਿਹੜਾ ਇਹ ਮਨ ਹੈ ਨਾ ਸੂਖਸ਼ਮ ਹੈ ਇਸ ਤੇ ਸੂਖਸ਼ਮ ਮੈਲ ਪੈਂਦੀ ਹੈ ਵਿਚਾਰਾਂ ਦੀ ਸੋਚਣੇ ਦੀ ਯਾਦਾਂ ਦੀ ਗਲਤ ਸੋਚਣੀ ਮਨ ਦੀ ਮੈਲ ਗਲਤ ਵਿਚਾਰ ਮਨ ਦੇ ਮੈਲ ਗਲਤ ਸੋਚਣੀ ਮਨ ਦੀ ਮੈਲ ਗਲਤ ਯਾਦਾਂ ਗਲਤ ਚਿੰਤਨ ਮਨ ਦੀ ਮੈਲ ਮਨੁੱਖ ਗਲਤ ਚਿੰਤਨ ਕਰ ਸਕੇ ਗਲਤ ਵਿਚਾਰ ਕਰ ਸਕੇ ਗਲਤ ਸੋਚ ਸਕੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰਾਂ ਦੀ ਵੀ ਪਰਮਾਰ ਹੈ ਚਾਰੋਂ ਪਾਸੇ ਇਹ ਵਿਚਾਰ ਵੀ ਸੂਖਸ਼ਮ ਰੂਪ ਵਿੱਚ ਤਰੰਗਿਤ ਨੇ ਅੰਦੋਲਿਤ ਹੁੰਦੇ ਨੇ ਸਾਡੇ ਹਿਰਦੇ ਸਿਰਫ ਐਸੀ ਮੈਲ ਨਹੀਂ ਹੈ ਕਿ ਸਾਡੇ ਕਪੜੇ ਮੈਲੇ ਆਉਂਦੇ ਨੇ ਸਾਡਾ ਮੋਹ ਮੱਥਾ ਮੈਲਾ ਆਉਂਦਾ ਹੈ ਬਲਕਿ ਐਸੇ ਵੀ ਬਾਹਰ ਵਿਚਾਰ ਪੈਨੇ ਸਾਡਾ ਮਨ ਮੈਲਾ ਹੁੰਦਾ ਛੋਂਦੇ ਨੇ ਸਾਡੇ ਨਾਲ ਟੱਚ ਕਰਦੇ ਨੇ ਜਿਸ ਜਗ੍ਹਾ ਵਿੱਚ ਜੁਵਾਰੀ ਰੋਜ਼ ਜੂਆ ਖੇਡਦੇ ਹੋਵਨ ਔਰ ਕਈ ਸਾਲਾਂ ਤੋਂ ਖੇਡਦੇ ਹੋਵਨ ਅਗਰ ਉੱਥੇ ਇੱਕ ਸੰਤ ਵੀ ਜਾ ਕੇ ਬੈਠੇ ਹੋ ਸਕਦਾ ਹੈ ਉਹਦੇ ਅੰਦਰ ਵੀ ਜੂਆ ਖੇਡਣ ਦਾ ਖਿਆਲ ਆ ਜਾਏ ਆ ਜਾਏ ਜਿੱਥੇ ਸ਼ਰਾਬੀ ਰੋਜ਼ ਸ਼ਰਾਬ ਪੀਂਦੇ ਨੇ ਸ਼ਰਾਬਖਾਨੇ ਅਗਰ ਉੱਥੇ ਮਨੁੱਖ ਜਾਵੇ ਔਰ ਰੋਜ਼ ਰੋਜ਼ ਜਾਵੇ ਔਰ ਉਹਨਾਂ ਸ਼ਰਾਬੀਆਂ ਨੂੰ ਵੇਖੇ ਵੇਖਦਿਆਂ ਵੇਖਦਾ ਇੱਕ ਦਿਨ ਪੀਣ ਲੱਗ ਪੈਂਦਾ ਹੈ ਉੱਥੇ ਵੀ ਚਾਲੀ ਇਸ ਤਰ੍ਹਾਂ ਦੀ ਉੱਥੇ ਸੋਚਣੀ ਇਸ ਤਰ੍ਹਾਂ ਦੀ ਚੱਲਦੀ ਹੈ ਯਾਦਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਇਸ ਵਾਸਤੇ ਆਖਿਆ ਗਿਆ ਕੁਸੰਗ ਤੋਂ ਬਚ ਸੰਗਤ ਬੁਰੇ ਮਨੁੱਖ ਕੋਲ ਨਹੀਂ ਬੈਠਣਾ ਤਨ ਕਰਕੇ ਮਨ ਕਰਕੇ ਬੁਰੇ ਵਿਚਾਰ ਨੂੰ ਨਹੀਂ ਆੜ ਦੇਣਾ ਮਨ ਵਿੱਚ ਹੁਣ ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾ 10000 ਮਨੁੱਖ ਸਤ ਸੰਗ ਵਿੱਚ ਬੈਠੇ ਹੋਣ ਤਨ ਸਤ ਸੰਗ ਵਿੱਚ ਹੈ ਮਨ ਕੁ ਸੰਗਤ ਦੇ ਵਿੱਚ ਬੈਠਾ ਹਾਂ ਇਕ ਕੋਈ ਸਮੇਂ ਮਨੁੱਖ ਸਤ ਸੰਗ ਦੇ ਚ ਬੈਠਾ ਹੈ ਕੁ ਸੰਗਤ ਦੇ ਚ ਬੈਠਾ ਹੈ مستਕੀਮਾ ਔਰ ਜਿਹੜੀ ਗਿਣਤੀ ਹੈ ਹੋ ਸਕਦਾ ਗਲਤ ਹੋਵੇ ਪ੍ਰਭੂ ਕਰੇ ਗਲਤ ਹੋਵੇ ਪਰ ਪੰਚ ਦਸੀ ਕਿਸ ਤਰ੍ਹਾਂ ਲਿਖਿਆ ਹੈ 10000 ਸਤ ਸੰਗੀ ਬੈਠੇ ਹੋਣ ਤੋਂ ਮਾਨਸਿਕ ਤਲ ਤੇ ਕੋਈ ਇੱਕ ਦੋ ਸਤ ਸੰਗੀ ਹੁੰਦੇ ਨੇ ਮਨ ਦੇ ਤਲ ਤੇ ਕੁ ਸੰਗਤ ਚਲਦੀ ਰਹਿੰਦੀ ਹੈ ਮਨ ਸਤ ਸੰਗਦੇ ਚ ਬੈਠਾ ਹੈ ਮਨ ਕੋ ਸੰਗਤ ਦੇ ਚ ਬੈਠਾ ਵਲਤ ਵਿਚਾਰ ਚਲਦੇ ਪੈਣ ਵਲਤ ਸੋਚਣੀ ਚਲਦੀ ਪੈਣ ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਣ ਕਹਿੰਦਾ ਕਹਿੰਦਾ ਅੰਦਰ ਗਲਤ ਵਿਚਾਰ ਚਲਦੇ ਨੇ ਇਸ ਤਰ੍ਹਾਂ ਕੱਢਾਉਣ ਮੈਂ ਕਿ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਕਿ ਮੈਂ ਕੱਢ ਕੇ ਬਾਹਰ ਸੁੱਟ ਦੇ ਆ ਇਸ ਤਰ੍ਹਾਂ ਤੇ ਹੈ ਹੀ ਨਹੀਂ ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਘਟੇਗਾ ਤੂੰ ਸਤਸੰਗ ਦੇਚਾ ਕਹਿੰਦੇ ਜੇ ਸਵਕ ਤੁਸੀਂ ਕਥਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ ਮੈਂ ਨੌਕਰੀ ਕਰਦਾ ਮੈਂ ਮਜਬੂਰੀ ਹੈ ਮੈਂ ਕੀ ਕਰਾਂ ਤੂੰ ਉੰਬਰ ਤੇ ਬੈਠੇ ਚਿੰਤਨ ਕਰ ਪ੍ਰਭੂ ਦਾ ਨਾਮ ਜਪ ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ ਮੈਂ ਉਹਨੂੰ ਰੋਂਦਿਆਂ ਹੋਇਆਂ ਵੀ ਦੇਖਿਆ ਕੰਦੇ ਕੀ ਕਰਾ ਹਿੰਦੂ ਵੀਰੇ ਹਿੰਦੂ ਸੱਜਣ ਕੋਈ ਨਿਕਲ ਦੇ ਲੈ ਮੈਂ ਨਹੀਂ ਚਾਹਦਾ ਮੈਨੂੰ ਕੌਣ ਚਾਹਦਾ ਮੇਰਾ ਕਪੜਾ ਮੈਲਾਵੇ ਕੌਣ ਚਾਹਦਾ ਮੇਰਾ ਹੱਥ ਮੈਲਾਵੇ ਕੌਣ ਚਾਹਦਾ ਮੇਰਾ ਮੂੰਹ ਮੱਥਾ ਮੈਲਾਵੇ ਪਰ ਹੋ ਜਾਂਦਾ ਹੁੰਦਾ ਤੇ ਮੈਂ ਉਸ ਨੂੰ ਆਖੇ ਤੂੰ ਇਤਨਾ ਘਬਰਾ ਵੀ ਨਾ ਇਤਨਾ ਦੁਖੀ ਵੀ ਨਾ ਹੋਏ ਗਲਤ ਵਿਚਾਰ ਸਾਰੇ ਚੱਲ ਰਹੇ ਨੇ ਇਕੋ ਸੰਗਤ ਸਾਰੇ ਚੱਲਦੀ ਤੂੰ ਚਿੰਤਾ ਨਾ ਕਰ ਗੁਰੂ ਦਾ ਦਾਮਨ ਪਕੜ ਤੇ ਜਪ ਕਰ ਤਨ ਸਾਰਾ ਦਿਨ ਸਤਸੰਗ ਦੇ ਵਿੱਚ ਬੈਠਾ ਹੋਵੇ ਉਸਤਾਖੀ ਮਨ ਸਾਰਾ ਦਿਨ ਕੁਸੰਗਤ ਵਿੱਚ ਬੈਠਾ ਹੁੰਦਾ ਹੈ ਮਨ ਦੇ ਕਲਪਿਤ ਕੁਸੰਗਤ ਚੱਲਦੀ ਹੈ ਇਹ ਸਵਸਥ ਮਨ ਵੀ ਮੈਲ ਕੁਛ ਹੋਰ ਹੈ ਤਨ ਵੀ ਮੈਲ ਕੁਛ ਹੋਰ ਹੈ ਹਰ ਜਗ੍ਹਾ ਐਸੀ ਮੈਲ ਹੈ ਕੱਪੜੇ ਮੈਲੇ ਹੋ ਸਕਦੇ ਨੇ ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ ਕੱਪੜੇ ਗੁਰਦੁਆਰੇ ਵੀ ਮੈਲੇ ਹੋ ਸਕਦੇ ਨੇ ਮੈਲ ਤੇ ਹੁੰਦੀ ਖਲਾਜ਼ ਰੋਜ਼ ਰੋਜ਼ ਉਹੀ ਕੱਪੜੇ ਤੁਸੀਂ ਗੁਰਦੁਆਰੇ ਪਾ ਕੇ ਆਓ ਬਦਲੇ ਨਾ ਬਦਲੋ ਨਾ ਤਾਂ 4 ਦਿਨਾਂ ਹੀ ਦੇਖੋ ਕੱਪੜੇ ਮੈਲੇ ਹੋ ਗਏ ਨੇ ਕਿ ਨਹੀਂ ਗੁਰਦੁਆਰੇ ਵੀ ਮੈਲੇ ਹੁੰਦੇ ਆ ਸਤ ਸੰਗ ਦੇ ਵਿੱਚ ਬੈਠਾ ਗੁਰਦੁਆਰੇ ਬੈਠਾ ਹੋਇਆ ਵੀ ਮਨ ਮਹਿਲਾ ਹੁੰਦਾ ਹੈ। ਇਹ ਵੀ ਮਹਿਸ ਕਰਦੇ। ਇਸ ਵਾਸੇ ਸਤ ਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤ ਸੰਗ ਦੇ ਵਿੱਚ ਬੈਠਾ ਹੋਵੇ। ਕਈ ਵਾਰ ਤੇ ਕੁ ਸੰਗਤ ਕਰ ਰਿਹਾ ਹੁੰਦਾ ਹੈ। ਮੈਲੇ ਵਿਚਾਰ ਮਨ ਦੀ ਮਹਿਲ ਹੈ। ਮੈਲੀ ਸੋਚਣੀ ਮਨ ਦੀ ਮਹਿਲ ਹੈ। ਮੈਲੀਆਂ ਯਾਦਾਂ ਮਨ ਦੀ ਮਹਿਲ ਹੈ। ਧਨ ਜੋ ਮਨ ਪ੍ਰਭਤਾ ਦਾ ਹੰਕਾਰ ਮੰਦੀ ਮੈਲ ਹੈ ਕਿ ਹੁਣ ਜਿਸ ਦਾ ਮਨ ਮੈਲ ਹੈ ਤੇ ਸਤਿਗੁਰੂ ਕਹਿੰਦੇ ਨੇ ਮਨ ਨੂੰ ਮੈਲੇ ਸਭ ਕੁਝ ਮੈਲ ਤਨ ਧੋਤੇ ਮਨ ਅੱਛਾ ਨਾ ਹੋਏ ਮੈਨੂੰ ਕਹਿਣ ਦੇਣਾ ਮੈਂ ਮਾਫੀ ਬਾਰ ਬਾਰ ਮੰਗਦਾ ਮਨ ਮੈਲੇ ਸਭ ਕੁਝ ਮੈਲ ਮਨ ਮੈਲ ਹੈ ਇਹਦੀ ਕਥਾ ਕੀਤੀ ਹੋਈ ਵੀ ਮੈਲੀ ਹੈ ਮਨ ਮੈਲੇ ਇਹਦੀ ਕਥਾ ਸੁਣੀ ਹੋਈ ਵੀ ਮੈਲੇ ਮਨ ਮੈਲੇ ਇਹਦਾ ਕੀਤਾ ਹੋਇਆ ਪਾਠ ਵੀ ਮੈਲੇ ਇਹਦਾ ਦਾਨ ਵੀ ਮੈਲੇ ਇਹਦਾ ਪੁੰਨ ਵੀ ਮੈਲੇ ਇਹਦਾ ਪਰਉਪਕਾਰ ਵੀ ਮੈਲੇ ਮਨ ਮੈਲੇ ਸਭ ਕੁਝ ਮੈਲੇ ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਲੇ ਕਿ ਕੁसंगਤ ਕਰ ਰਿਹਾ ਹੈ ਗਲਤ ਸੋਚ ਰਿਹਾ ਹੈ ਵੱਲ ਤੇ ਜਾਂਦਾ ਚੱਲ ਰਿਹਾ ਸਤ ਸੰਗ ਅਗਰ ਕੋਈ ਕਰਦਾ ਹੈ ਬੈਠੇ ਸਤ ਸੰਗ ਦੇ ਵਿੱਚ ਉਹ ਸਿਰਫ ਗੁਰੂ ਨੂੰ ਸੁਣ ਰਿਹਾ ਹੈ ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲ ਰਿਹਾ ਕੀਰਤਨ ਸੁਣਿਆ ਕਰੋ ਰਾਗੀਆਂ ਨੂੰ ਨਾ ਸੁਣਿਆ ਕਰੋ ਗੁਰੂ ਨੂੰ ਸੁਣਿਆ ਕਰੋ ਕੀਰਤਨ ਗੁਰੂ ਦਾ ਹੈ ਕੋ ਸ਼ਬਦ ਤੇ ਗੁਰੂ ਦਾ ਹੈ ਰਾਗੀਆਂ ਦਾ ਤੇ ਰੰਗ ਰੂਪ ਹੈ ਉਹ ਰਗੀ ਤੇ ਸਾਜ਼ ਦੀ ਤਰ੍ਹਾਂ ਹੈ ਜਿਵੇਂ ਬਾਜੀਆਂ ਦਾ ਰੰਗ ਰੂਪ ਹੈ ਤਬਲੇ ਦਾ ਰੰਗ ਰੂਪ ਹੈ ਰਾਗੀਆਂ ਦਾ ਰੰਗ ਰੂਪ ਹੈ ਤੁਸੀਂ ਜੁੜੋ ਸ਼ਬਦ ਨਾਲ ਔਰ ਪੂਰੀ ਇਕਾਗਰਤਾ ਨਾਲ ਸੋ ਜੁੜੋ ਸਾਰੀ ਰਾਗੀਆਂ ਨਾਲ ਜੁੜਦੈ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ ਸਾਰੀ ਸਾਜ਼ਾਂ ਨਾਲ ਜੁੜਦੈ ਬਾਜੀਆਂ ਨਾਲ ਜੁੜਦੈ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ ਇਹ ਵੀ ਮੈਂ ਹਾਂ ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ ਹੈ ਉਹਦੀ ਆਵਾਜ਼ ਬੜੀ ਸੁੰਦਰ ਹੈ ਉਹ ਪੁਰਖਾ ਤੂੰ ਕਦੀ ਆਖ ਵੀ ਸਹੀ ਸ਼ਬਦ ਬੜਾ ਮਹਾਨ ਹੈ ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ ਕੋਈ ਨਹੀਂ ਉਹਦਾ ਕੰਠ ਬੜਾ ਸੁੰਦਰ ਹੈ ਵਾਜਾ ਬੜਾ ਗਜ਼ਬ ਦਾ ਵਜਦਾ ਹੈ ਤਬਲੇ ਦੀ ਧਨ ਬਾਖਮਾਲ ਹੈ ਦਸਤਾਰ ਬੜੀ ਸੋਹਣੀ ਸੁਜਾਂਦਾ ਹੈ ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ ਇਹ ਵੀ ਮੈਂ ਲੋਕਾਂ ਕੋਲ ਸੁਣ ਹਰਾਨ ਹੋ ਜਾਂਦਾ ਰਾਗੀਆਂ ਨੂੰ ਦੇਖਣਾ ਆਉਂਦੇ ਨੇ ਰਾਗੀਆਂ ਨੂੰ ਸੁਣਨਾ ਆਉਂਦੇ ਨੇ ਕੌਣ ਗੁਰੂ ਨੂੰ ਦੇਖਣਾ ਆਉਂਦੇ ਤੇ ਕੌਣ ਗੁਰੂ ਨੂੰ ਸੁਣਦਾ ਸਤਸੰਗ ਵਿੱਚ ਬੈਠ ਕੇ ਕੁਸੰਦਰ ਚੱਲਦੀ ਰਹਿੰਦੀ ਮਨ ਮੈਲੇ ਸਭ ਕੁਝ ਮੈਲੇ ਰਾਗੀਆਂ ਦੇ ਮਹਿਮਾ ਤੇ ਬਣ ਜਾਂਦੀ ਹੈ ਜੀਵਨ ਦੇ ਚ ਗੁਰੂ ਦੇ ਮਹਿਮਾਨੇ ਬਣਦੀ ਧੰਨਵਾਦ ਕਰੀਏ ਰਾਗੀਆਂ ਦਾ ਠੀਕ ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗੀ ਕੋਲ ਕੀਰਤਨ ਸੁਣਿਆ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ ਸ਼ਬਦ ਨਾਲ ਸੁਰਤ ਜੁੜਦੇ ਗਏ ਚਲੋ ਸਾਜ਼ ਦਾ ਵੀ ਧੰਨਵਾਦ ਤਬਲੇ ਦਾ ਵੀ ਧੰਨਵਾਦ ਰਾਗੀ ਦਾ ਵੀ ਧੰਨਵਾਦ ਇਸ ਭਾਂਡੇ ਚ ਸਾਨੂੰ ਭੋਜਨ ਮਿਲ ਗਿਆ ਇਸ ਭਾਂਡੇ ਦਾ ਧੰਨਵਾਦ ਪਰ ਭੁੱਖ ਭਾਂਡਿਆਂ ਨਾਲ ਨਹੀਂ ਮਿਟਦੀ ਭੋਜਨ ਨਾਲ ਮਿਟਦੀ ਹੈ ਆਤਮਿਕ ਆਨੰਦ ਰਾਗੀਆਂ ਤੋਂ ਨਹੀਂ ਮਿਲੇਗਾ ਗੁਰੂ ਦੇ ਸ਼ਬਦ ਤੋਂ ਮਿਲੇਗਾ ਤੂੰ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਰਾਗੀਆਂ ਨੂੰ ਸੁਣਦੇ ਨੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਗੁਣੀ ਬਿਆਨੀਆਂ ਨੂੰ ਸੁਣਦੇ ਨੇ ਇਹ ਵੀ ਮਰਜ਼ ਕਰਦੇ ਇਹ ਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ ਫਿਰ ਮਨ ਮੈਲੇ ਸਭ ਕੁਛ ਮੈਲਾ ਮਨ ਮੈਲਾ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਮੈਲੇ ਜਿਵੇਂ ਤੋ ਇਹ ਨਾ ਕਿ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ ਮੈਲਾ ਹੀ ਹੁੰਦਾ ਜਾ ਮੈਲ ਵੱਧ ਹੀ ਜਾ ਰਿਹਾ ਮਨ ਤੋ ਇਹ ਨਾ ਮਨ ਧੋਵੋ ਕਿਸ ਤਰ੍ਹਾਂ ਤੋਂ ਇਹ ਸ਼ਬਦ ਲਾਗ ਸਾਬਣ ਤੇ ਪਾਣੀ ਲਾਣਾ ਪੈਂਦਾ ਹੈ ਕਪੜੇ ਨੂੰ ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ ਸ਼ਬਦ ਤੇ ਮਨ ਦੇ ਨੇੜੇ ਆਉਂਦਾ ਹੈ ਮਨ ਸ਼ਬਦ ਤੋਂ ਦੂਰ ਹੀ ਰਹੇ ਇੱਕ ਪਾਸੇ ਹੋ ਜਾਂਦੇ ਹੈ ਮਤਾਇਕ ਮਾਨਸਿਕ ਕਲਪਿਕ ਨਿਯਮ ਕੰਮ ਕਰਦਾ ਹੈ ਬਹੁਤ ਸਮੇਂ ਤੱਕ ਮਨੁੱਖ ਮਹਿਲ ਦੇ ਚ ਰਹੇ ਤੇ ਮਹਿਲ ਦੇ ਚ ਰਹਿਣ ਦੀ ਆਦਤ ਵੀ ਬਣ ਜਾਂਦੀ ਉਸ ਸੂਰ ਮਹਿਲ ਦੇ ਚ ਰਹਿੰਦਾ ਹੈ ਮਹਿਲ ਦੇ ਚ ਰਹਿਣ ਦੀ ਉਹਦੀ ਆਦਤ ਬਣ ਗਈ ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗੀ ਕਬੂਆ ਕਹਾ ਕਪੂਰ ਚਰਾਏ ਕਹ ਬਿਸੇਰ ਕੋ ਦੁੱਧ ਪਿਆ ਹੈ ਕਬੂਏ ਦੇ ਮੂੰਹ ਦੇ ਚ ਵੀ ਗੰਦ ਆਉਂਦੀ ਹੈ ਕਈ ਕਈ ਵੀ ਕਰਦਾ ਹੈ ਬੋਲਣਾ ਵੀ ਕਰਦਾ ਹੈ ਇਹਦੇ ਮੂੰਹ ਚ ਅਸੀਂ ਕਪੂਰ ਨਹੀਂ ਦੇਖ ਸਕਦੇ ਸੁਗੰਧੇ ਨਹੀਂ ਦੇਖ ਸਕਦੇ ਆਦਤੈ ਸੂਰਦੀ ਚਿਕੜ ਦੇਚਣਾਂ ਦੀ ਗਾਥਾ ਹੈ ਭਗਤ ਮਾਲ ਦੇ ਚ ਪ੍ਰਹਲਾਦ ਪ੍ਰਭੂ ਨੂੰ ਫਰਿਆਦ ਕਰਦਾ ਹੈ ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ ਬੈਕੁੰਠ ਦਾਮ ਬਖਸ਼ ਸੂਰ ਨੂੰ ਵੇਖ ਕੇ ਬੜੀ ਚਿੰਤਾ ਮਨ ਵਿੱਚ ਪੈਦਾ ਹੋਈ ਪ੍ਰਹਲਾਦ ਦੀ ਗੰਦਗੀ ਵਿੱਚ ਬੈਚਾ ਤੇ ਸੂਰ ਨੂੰ ਪ੍ਰਿਹਲਾਦ ਕਹਿੰਦੇ ਨੇ ਤਰਸ ਆਉਂਦਾ ਹੈ ਬੜੇ ਜਿਹੜੇ ਸੂਕਸ਼ਮvirti ਦੇ ਬੰਦੇ ਹੋ ਜਾਂਦੇ ਨੇ ਉਹਨਾਂ ਨੂੰ ਕੀੜੇ ਮਕੋੜਿਆਂ ਤੇ ਵੀ ਤਰਸ ਆਉਂਦਾ ਹੈ ਪਰਸੋਂ ਪਸ਼ੂਆਂ ਤੇ ਵੀ ਆਉਂਦਾ ਹੈ ਕਿ ਕੀ ਜ਼ਿੰਦਗੀ ਬਤੀਤ ਕਰ ਰਹੇ ਨੇ ਕੁਝ ਵੀ ਨਹੀਂ ਹੈ ਤੇ ਸੂਰ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਵੀ ਦੇਖ ਸੂਰ ਮੈਂ ਪ੍ਰਮਾਤਮਾ ਅੱਗੋਂ ਪ੍ਰਾਰਥਨਾ ਕੀਤੀ ਹੈ ਤੈਨੂੰ ਵੀ ਬੇਕੁੰਠ ਦੇ ਚ ਲੈ ਚਾਲਾਂਗੇ ਸੂਰ ਨੇ ਇਹ ਆਖਿਆ ਹੁੰਦੀ ਆਪਣੀ ਮੰਨ ਦੀ ਸੋਚਣੀ ਆਪਣੀ ਮੰਨ ਦੀਆਂ ਹੀ ਗੱਲਾਂ ਨੇ ਜਿਸ ਨੂੰ ਭਗਤ ਲੋਕੇ ਇਸ ਢੰਗ ਨਾਲ ਬਿਆਨ ਕਰ ਦਿੰਦੇ ਨੇ ਸੂਰ ਨੇ ਇਹ ਆਖਿਆ ਭਗਤ ਜੀ ਉਥੇ ਚਿੱਕੜ ਮਿਲੇਗਾ ਗੰਦਗੀ ਮਿਲੇਗੀ ਜੇ ਮਿਲਦੀ ਤੇ ਆਪਾਂ ਚੱਲਣਾ ਨਹੀਂ ਤੇਨੇ ਹੋਰ ਤੇ ਕੀ ਕਰਨਾ ਚਾਹਤੇ ਬਹੁਤ ਲੰਬੇ ਸਮੇਂ ਤੱਕ ਝੂਠ ਦੇ ਫਰੇਬ ਵਿੱਚ ਠਗੀਆਂ ਵਿੱਚ ਪਾਪ ਦੇ ਵਿੱਚ ਲੋਭ ਦੇ ਚ ਕਾਮ ਦੇ ਚ ਹੰਕਾਰ ਦੇ ਚ ਰਹਿ ਆਵੇ ਮਨੁੱਖ ਤੋਂ ਮਨ ਵੀ ਆਦਤ ਬਣ ਜਾਂਦੀ ਹੈ ਹੰਕਾਰ ਦੇ ਚ ਰਹਿਣਾ ਲੋਭ ਦੇ ਚ ਰਹਿਣਾ ਕਾਮ ਦੇ ਚ ਰਹਿਣਾ ਪਾਪ ਦੇ ਚ ਰਹਿਣਾ ਟਗੀਆਂ ਦੇ ਚ ਰਹਿਣਾ ਬੇਈਮਾਨੀ ਦੇ ਚ ਰਹਿਣਾ ਆਦਤ ਬਣ ਜਾਂਦਾ ਆਦਤ ਬਣ ਜਾਂਦਾ ਜਿਸ ਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੀ ਪਰਮਲ ਦਲੀਲ ਦਿੱਤੀ ਹੈ ਸਮਾਭਾਵੇਂ ਲਗਾ ਮਖਵਾਗ ਦੇ ਅਰਥ ਵੀ ਮੈਂ ਤੁਹਾਡੇ ਸਾਹਮਣੇ ਰੱਖਣੇ ਹੈ ਸਹਿਬ ਕੰਨ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਕਾਲੀ ਬੋਲੀ ਰਾਤ ਹੋਵੇ ਮਸਿਆ ਦੇ ਪਰ ਚਿਟੀਆਂ ਚੀਜ਼ਾਂ ਤੇ ਚਿਟੀਆਂ ਹੀ ਰਹਿੰਦੀਆਂ ਕਾਲੀਆਂ ਨਹੀਂ ਆਉਂਦੀਆਂ ਰਾਤ ਦੀ ਤਾਰੀਕੀ ਰਾਤ ਦੀ ਸਿਆਹੀ ਚਿਟੀਆਂ ਚੀਜ਼ਾਂ ਨੂੰ ਸਿਆ ਨਹੀਂ ਕਰਦੀ ਦੇਹੋ ਬੱਗਾ ਤੱਪੇ ਗਣਾ ਕਾਲਿਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਤੇ ਕਾਲੀਆਂ ਦਿਨ ਦੀ ਸਫੈਦੀ ਦਿਨ ਦੀ ਚਿਟਾਈ ਕਾਲੀਆਂ ਚੀਜ਼ਾਂ ਨੂੰ ਚਿੱਟਾ ਨੇ